ਕਰ ਰਹੇ ਆ ਲੋਕਾਂ ਦੇ ਘਰਾਂ 'ਚ ਕੂੜਾ, ਆਪਾਂ ਦੋ ਮਿੰਟ ਵੀ ਨਹੀਂ ਕੱਢ ਸਕਦੇ ਕਿਤੇ। ਆਓ ਯਾਰ।
ਆ ਖੜੀ ਅੰਕਲ।
ਹੈਂ? ਅੱਛਾ। ਅੱਜ ਸਾਨੂੰ ਮਜਬੂਰ ਹੋ ਕੇ ਕਮੇਟੀ ਦੇ ਹਾਲਾਤ ਜੋ ਪ੍ਰਧਾਨ ਤੇ ਈਓ ਨੇ ਵਿਗਾੜੇ ਆ, ਉਸ ਨੂੰ ਮੁੱਖ ਰੱਖਦੇ ਹੋਏ ਤੇ ਬਰਸਾਤ ਦੇ ਮੌਸਮ ਨੂੰ ਮੁੱਖ- ਮੁੱਖ ਰੱਖਦੇ ਹੋਏ ਅਸੀਂ ਆਪ ਖੁਦ ਆਪਣੇ ਤੌਰ ਦੇ ਉੱਤੇ ਵਾਰਡ ਨੰਬਰ ਸੋਲਾਂ ਦੇ ਵਿੱਚੋਂ ਡੋਰ ਟੂ ਡੋਰ ਕੂੜੇ ਦੀ ਕਲੈਕਸ਼ਨ ਕਰਨ ਦੀ ਮੁਹਿੰਮ ਚਲਾਈ ਆ, ਜਿਹੜੀ ਕਿ ਅਸੀਂ ਹਰ ਦੋ ਦਿਨ ਬਾਅਦ ਕੂੜਾ ਘਰਾਂ ਚੋਂ ਕਲੈਕਟ ਕਰਾਂਗੇ ਔਰ ਡੰਪ ਦੇ ਉੱਤੇ ਸਿੱਟਾਂਗੇ, ਜੋ ਕਿ ਬਹੁਤ ਮੰਦਭਾਗੀ ਗੱਲ ਆ ਵੀ ਜੇ ਆਪਾਂ ਲੋਕਾਂ ਦੇ ਪ੍ਰਤੀ ਇੰਨੇ ਵੀ ਜ਼ਿੰਮੇਵਾਰ ਨਹੀਂ ਹੈਗੇ ਵੀ ਅਸੀਂ ਲੋਕਾਂ ਦਾ ਧਿਆਨ ਰੱਖੀਏ ਜਾਂ ਲੋਕਾਂ ਨੂੰ ਕੀ ਸਮੱਸਿਆ, ਤਾਂ ਸਾਡੇ ਮੈਂਬਰ ਬਣਨ ਦੇ ਵੀ ਲਾਹਨਤ ਆ। ਧੰਨਵਾਦ ਜੀ। ਕਹਿ ਦਿਓ ਤੁਸੀਂ, ਕਹਿ ਦਿਓ ਕੋਈ ਬ-
ਬੋਲੋ। ਉਹ ਸਾਡੇ ਭਾਰਦਵਾਜ ਜੀ ਬਹੁਤ ਹੀ ਚੰਗੇ ਨੇ, ਜਿਹੜੇ ਸਾਡੀ ਗਲੀ ਦੇ ਵਿੱਚ ਇੰਨਾ ਕੂੜਾ ਚਕਾ ਰਹੇ ਆ।
ਹਾਂ ਇੱਧਰ
ਥਾਂ ਥਾਂ ਢੇਰ ਲੱਗੇ ਪਏ ਨੇ ਕੂੜਿਆਂ ਦੇ, ਸੜੇ ਹਨ ਮਾਰਦੀ ਆ। ਬਿਮਾਰੀਆਂ ਤਾਂ ਅੱਗੇ ਹੀ ਬਹੁਤ ਜ਼ਿਆਦੇ ਨੇ, ਇਹ ਕੂੜੇ ਦੇ ਕਾਰਨ ਹੋਰ ਵੀ ਜ਼ਿਆਦੇ।
ਆ ਜਾ।
ਬੱਚੇ ਘਰ ਘਰ ਜਾ ਕੇ ਦੇਖੋ ਇੰਨੇ ਬਿਮਾਰ ਪਏ ਨੇ, ਹਰ ਇੱਕ ਦੇ ਰੋਜ਼ ਕਿਸੇ ਨਾ ਕਿਸੇ ਡ੍ਰਿਪ, ਕਿਸੇ ਦੇ ਟੀਕੇ ਲੱਗੀ ਜਾਂਦੇ ਨੇ। ਇਹਦਾ ਧਿਆਨ ਤੁਸੀਂ ਆਪ ਖੁਦ ਰੱਖਦਾ ਹੋ, ਜਿਹੜੇ ਵਿਚਾਰੇ ਇਕੱਲੇ ਭਾਰਦਵਾਜ ਜੀ ਆਪ ਇਕੱਲੇ ਆਪਦੇ ਕੋਲੋਂ ਪੈਸੇ ਲਾ ਕੇ ਇਹ ਕੰਮ ਕਰਵਾ ਰਹੇ ਨੇਗੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਸਾਰੇ ਮਹੱਲੇ ਵਾਲੇ।
ਠੀਕ।
ਹਾਂਜੀ।
ਬੋਲੋ ਕੋਈ ਨਹੀਂ, ਕਹਿ ਦੋ ਲਫ਼ਜ਼ ਕਹਿ ਦੇ, ਕਹਿ ਦੇ, ਆ ਜਾ।
ਚੱਲ ਵੀ ਕੂੜਾ ਚੱਕ।
ਚੱਲ ਲੈ ਚੱਲ ਗਾ। ਬਸ ਠੀਕ ਹੈ ਜੀ। ਨਹੀਂ ਬਸ ਜੀ, ਮਤਲਬ ਬਰਸਾਤ ਦਾ ਮੌਸਮ ਆ ਹੁਣ, ਇਹਦਾ ਖਾਸ ਧਿਆਨ।
ਜਾਂ ਹੋਰ ਕੀ।
ਉਹ ਤਾਂ ਹੈ ਅੰਕਲ।
ਮੈਂ ਹਜ਼ਾਰ ਰੁਪਏ ਦਿਹਾੜੀ ਦੇ ਉੱਤੇ ਰੱਖਿਆ ਬੰਦਾ ਇਹ,
ਫੇਰ
ਨਹੀਂ, ਉੱਥੇ ਵੀ ਕਹਿ
ਵੀ ਹੁਣ ਜਿੰਨੇ ਦਿਨ ਵੀ ਇਹ ਹੋਊਗੀ ਹੜਦਾ, ਇਹ ਦੋ ਦਿਨਾਂ ਬਾਅਦ ਉਹਦਾ ਲਿਫਾਫੇ
ਪਰ ਉਹ ਤੇ ਜਿਹੜਾ ਆਂਦਾ ਉਹ ਕੂੜਾ ਹੀ ਨਹੀਂ ਚੁੱਕਦਾ ਹੈਗਾ।
ਉਹ ਚੱਕਦਾ ਨਹੀਂ,
ਉਹ ਤਾਂ ਪਿਆ ਹੋਇਆ ਗਲੀ 'ਚ ਸਾਡੇ, ਸਾਡਾ ਤਾਂ ਵੈਸੇ ਨਹੀਂ ਚੁੱਕਦਾ,
ਭਰ ਕੇ ਰੱਖ ਲਓ।
ਚੱਕਦਾ ਨਹੀਂ ਹੈਗੇ,
ਸਾਡੇ ਤਾਂ ਬੂਹੇ ਮੂਹਰੇ ਪਿਆ, ਉਹ ਤਾਂ ਵੀ ਨਹੀਂ ਚੁੱਕੀ ਜਾਂਦਾ ਕੂੜਾ।
ਨਹੀਂ, ਆਹ ਹਫ਼ਤੇ ਦਾ ਛੱਡਿਆ ਹੋਇਆ ਨਾ ਉਹ।
ਚੱਕਦਾ ਨਹੀਂ ਨਾ।
ਹਾਂ।
ਹੋਰ ਆਜੂ ਤਾਂ ਕਿਸੇ ਕੰਮ ਦਾ ਨਹੀਂ।
ਝਾੜੂ ਝੂੜੂ ਕੱਢ ਕੇ ਗਿਆ ਨਾ, ਆ ਵੀ ਪਾ ਦੇਣਾ ਸੀਗਾ।
ਝਾੜੂ ਕੱਢ ਜਾਂਦਾ ਕੂੜਾ ਕਾੜਾ ਚੱਕ। ਨਹੀਂ, ਰੇੜਾ ਹੁੰਦਾ ਫੇਰ ਤਾਂ।
ਚਲੋ ਇੱਕ ਵਾਰੀ ਘਰਾਂ ਦਾ ਆਪਾਂ ਕਿ ਘਰਾਂ ਦੇ ਵਿੱਚੋਂ ਕੂੜਾ ਨਿਕਲ ਜੇ।
ਇੱਕ ਵਾਰੀ ਘਰਾਂ ਨਿਕਲ ਜੂਗਾ ਨਾ,
ਹਾਂ, ਘਰਾਂ 'ਚ ਕੂੜਾ ਨਿਕਲ ਜਵੇ।
ਘਰਾਂ ਚੋਂ ਨਿਕਲ ਗਿਆ ਇੱਕ ਵਾਰੀ, ਫਿਰ ਗਲੀਆਂ ਕਰਵਾ ਲੈਂਦੇ ਆ ਉਹਨਾਂ ਤੋਂ।
ਹਾਂ ਹਾਂ,
ਕਰਸੀ ਝਾੜੂ ਨਾ ਦੇ ਦਿਓ।
ਠੀਕ ਹੈ ਜੀ, ਠੀਕ ਹੈ ਜੀ।
ਆਜੋ, ਚਾਹ ਪਾਣੀ ਪੀ ਕੇ ਵਗ ਜਾਓ।
ਨਹੀਂ ਬਸ
ਆਜੋ ਫੇਰ ਕੀ, ਆਜੋ ਹੁਣ ਕੀ।
ਆਜੋ, ਉਹ ਤਾਂ ਆਂਦੇ ਨਹੀਂ ਕਿ ਸੁਹਾਨੇ ਬਾਹਰ ਆ ਗਈ।
ਠੀਕ ਹੈ ਬਾਈ ਜੀ। ਠੀਕ ਹੈ।
ਬਾਬੂ ਜੀ ਆਉਂਦੇ ਨਾ, ਨਹੀਂ ਤਾਂ ਸਾਡੇ ਇੱਕ ਵਾਰੀ ਸਾਡੀ ਵੀਡੀਓ
ਬਾਬੂ ਜੀ
ਉਹ ਤਾਂ ਹੈਗੀ ਹੈਗੀ ਹੈ, ਬਹੁਤ ਹੈਗੀ ਹੈ।
ਸਾਰੇ ਸਾਰੇ ਉਹ ਬਾਕੀ ਛੋਟੀ ਲੋੜ ਬਹੁਤ ਹੈ ਗਲੀ 'ਚ।
ਨਹੀਂ ਨਹੀਂ, ਕੋਈ ਨਾਲ ਹੀ।
ਹਾਂ ਹਾਂ,
ਨਹੀਂ ਨਹੀਂ।
ਹੁਣ ਲੱਗਿਆ ਦੋ ਤਿੰਨ ਦਿਨਾਂ ਚ ਤਾਂ ਹੋਊਗਾ ਹੀ।
ਹਾਂ ਜੀ, ਦੋ ਤਿੰਨ ਦਿਨ ਲੱਗ।
ਉਹ ਤਾਂ ਇੱਕ ਮਿੱਟ ਚ ਵੀ ਰੋਲਾ ਜਿਹਾ ਪਿਆ ਹੋਇਆ ਸੀਗਾ ਇਹਦੇ, ਕੂੜੇ ਕੂੜੇ ਕਰਕੇ ਹੀ ਰੋਲਾ ਪਿਆ ਹੋਇਆ।
ਕੀ ਹਾਲ ਆ ਵੀਰ? ਥੋੜਾ ਚਾਹ ਪਾਣੀ।
ਆ ਪਾਓ ਜੀ ਕੂੜਾ ਪਾਓ। ਪ੍ਰਾਈਵੇਟ ਰੱਖਿਆ ਜੀ। ਹੋ ਗਿਆ ਨਾ ਹਫਤਾ ਆਪਾਂ ਹੋਰ ਵੀ ਹੁੰਦਾ ਕਿੰਨੇ ਦਿਨ ਲੱਗਣੇ, ਦੋ ਦਿਨਾਂ ਬਾਅਦ ਆਊਗਾ। ਅਸਲ ਤੋਂ ਕੂੜਾ ਹੀ ਪੁੱਛਣਾ। ਅੱਜ ਅੱਜ ਚਾਹ ਫੜੇ ਫੇਰ ਸਹੀ ਜੀ, ਫੇਰ ਸਹੀ।
ਆ ਗਿਆ। ਪ੍ਰਾਈਵੇਟ ਪ੍ਰਾਈਵੇਟ ਆ ਰਹੇ।
ਪ੍ਰਾਈਵੇਟ ਲਾਇਆ ਇਹ।
ਕਿਉਂ ਆਣਗੇ ਨਹੀਂ ਉਹ?
ਜਦੋਂ ਆਉਣ ਦੋ ਦੇਖੀ ਜਾਓ, ਜਾਂ ਘਰਾਂ ਦਾ ਕੂੜਾ।
ਹੋਰ ਤੋਂ ਸਾਰੇ ਸਾਰਾ ਸੁੱਟ ਕੇ ਆਉਂਦਾ। ਨਹੀਂ ਹਾਂ। ਕੋਈ ਹੁਣ ਤਿੰਨ ਦਿਨ ਹੋ ਗਏ ਸਾਨੂੰ ਵੀ ਲੱਗਿਆ ਨੂੰ।
ਉਹਨਾਂ ਦੀ ਘਟਨਾ ਤਾਂ ਪ੍ਰਾਈਵੇਟ
ਅਸੀਂ ਤਾਂ ਪਿਛਲੇ ਹਫਤੇ ਧਰਨਾ ਵੀ ਦਿੱਤਾ, ਉੱਥੇ ਨਹੀਂ ਸੁਣਾਈ ਗਿਆ, ਦੁਬਾਰਾ ਵੀ ਦੇ ਤਾਂ ਬੰਦਾ ਆਪ ਰੱਖਿਆ ਗਿਆ।
ਇਹ ਤੇ ਆ ਕੇ ਬਰਸਾਤ ਦਾ ਮੌਸਮ ਕਰਾਂ ਦਾ ਚੱਕਿਆ ਜਾਵੇ ਕੋਈ।
ਨਾ ਉਹਨਾਂ ਨੂੰ ਕੀ ਹੋ ਗਿਆ?
ਉਹ ਉਹਨਾਂ ਨੂੰ ਉਹ ਗਾਹ ਦੇ ਕਾਗਜ਼ ਹੁਣ ਹੱਥ ਰਹਿ ਗਿਆ। ਨਾ ਪਿੱਛੋਂ
ਪਾਲਾ ਗਾਣਾ ਜਾਂ ਪੂਰਾ ਵਾਲਾ।
ਓਏ ਦੇ ਰੋਕਲਾ ਆ ਖੜਕਾ ਦੇ ਉਹ ਜਿੰਦੇ ਲੱਗੇ ਉਹ ਗਾਂ ਵਾਲਾ। ਆ ਆ ਕੂੜਾ ਸਿੱਟੋ, ਆ ਕੂੜਾ ਪਾ ਦੇ ਜਿਹੜੇ।
ਹਾਂਜੀ।
ਤਾਂ ਮੋੜ ਲਿਆ, ਮੋੜ ਲਿਆ।
ਹਾਂਜੀ ਵੀਰੇ।
ਆਪੇ ਪਾ ਲਓ ਜੀ, ਆਪੇ ਪਾਉਣਾ ਵੀ, ਇਹਦਾ ਪ੍ਰਾਈਵੇਟ ਆ ਬੰਦਾ। ਆਪ ਕਰ ਲਓ, ਮੋੜ ਲਾ ਇੱਥੋਂ ਇਹਨੂੰ।
ਇੱਕ ਬਾਲਟੀ ਹੋਰ ਲੈ ਲੈਂਦੇ ਵੀਰੇ।
ਲੈ ਆਓ, ਲਿਆਓ। ਆਉਂਦਾ ਇੱਧਰ ਨਹੀਂ ਆਉਂਦਾ, ਆਪ ਹੀ ਪਾਉਣਾ ਜੀ।
ਆਓ ਚਾਹ ਪੀ।
ਨਹੀਂ ਬਸ, ਉਹ ਰੇਹੜੀ ਆ ਪ੍ਰਾਈਵੇਟ ਰੱਖਿਆ, ਆਪ ਹੀ ਛੱਡ ਦਿਓ ਉਹਦੇ ਵਿੱਚ।
ਹਾਂ, ਇਹ ਤੋਂ
ਆਉਂਦਾ ਹੀ ਆਉਂਦਾ ਆਉਂਦਾ। ਮੈਂ ਤਾਂ ਬਰਸਾਤ ਦਾ ਮੌਸਮ,
ਲੈ ਕੇ ਤਾਂ ਗਿਆ ਹੋ ਰਹੀ।
ਨਹੀਂ, ਉਹ ਲੈ ਕੇ
ਉਹਨਾਂ ਦੀ ਹੜਤਾਲ ਆ ਕੀ ਉਹਨਾਂ ਦੇ ਪ੍ਰਧਾਨ ਦਾ ਮਸਲਾ ਚੱਲਦਾ ਤੇ ਲੋਕ ਔਖੇ ਹੁੰਦੇ ਆ।
ਹਾਂ, ਨਹੀਂ ਨਹੀਂ, ਉਹ ਦੇਖ ਲੈਂਦੇ ਸਾਡੇ ਫਿਰ ਦੋਸਤ ਤੇ
ਹੁਣ ਮੈਂ ਪ੍ਰਾਈਵੇਟ ਕੀਤਾ ਇਹ ਵੀ ਘਰ ਦਾ।
ਉਧਰ ਕਾਫੀ ਆਪਣਾ ਸਿੱਧਾ ਸਹੀ ਕਰ ਆਹੀ ਮੁੱਦੇ ਤੇ ਜੀ।
ਹਾਂ ਹਾਂ, ਹੁਣ ਇਹਨਾਂ ਲੋਕਾਂ ਨੂੰ ਇਹਨਾਂ ਅਸੀਂ ਹੋਰ ਛੱਡਣਾ।
ਦੋਸਤ ਜੀ, ਆ ਜਾਓ।
ਇਹ ਨਾ ਦੋ ਦਿਨਾਂ ਬਾਅਦ ਆਊਗਾ ਜੀ।
ਹਾਂ, ਠੀਕ ਹੈ। ਬਸ ਵਧੀਆ, ਆ ਜਾਓ, ਚਾਹ ਪੀ ਆਈਏ।
ਹੋਰ ਮੰਮੀ ਕੀ ਕਰਦਾ?
ਹਾਂਜੀ ਹਾਂਜੀ, ਆ ਜਾਓ।
ਬਸ ਫੇਰ ਮਾਰਾਂਗੇ ਰਾਤ।
ਇੱਕ ਮਿੰਟ ਬੇਟੇ।
ਉਹ ਉੱਥੇ ਮੰਦਰ, ਉਹ ਮੰਦਰ ਵਾਲਿਆਂ ਨੂੰ ਅਲੱਗ ਜਾਂਦੇ। ਬਸ ਬਸ।